ਅਮਰਜੀਤ ਨਾਮ ਹੈ, ਮੈਂ ਤਰਨਤਾਰਨ ਦੀ ਰਹਿਣ ਵਾਲੀ।
ਕੀ ਗੱਲ ਹੋਈ ਜੀ?
ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ।
ਕਦੋਂ?
ਮੈਨੂੰ ਇਨਸਾਫ ਨਹੀਂ ਮਿਲ ਰਿਹਾ। 7 ਤਰੀਕ ਨੂੰ ਬੁੱਧਵਾਰ।
ਕੀ ਹੋਇਆ ਕੀ ਸੀ?
ਪਤਾ ਨਹੀਂ, ਮੇਰਾ ਬੇਟਾ ਬੱਚੀ ਨੂੰ ਛੱਡ ਕੇ ਆ ਰਿਹਾ ਸੀ 7:30 ਵਜੇ। ਮੋੜ ਕੱਟਿਆ ਉਹਨੇ ਘਰ ਦਾ, ਉੱਥੋਂ ਥਾਰ ਆ ਰਹੀ ਸੀ ਪਿੱਛੋਂ ਬਹੁਤ ਤੇਜ਼। ਉਹਨੇ ਵੀ ਪਤਾ ਨਹੀਂ ਲੱਗਾ ਉਹਨੂੰ, ਉਹਨੇ ਆਣ ਕੇ ਤੇ ਥੱਲੇ ਦੇ ਦਿੱਤਾ ਉਹਨੂੰ। ਮੁੜ ਕੇ ਫਰਾ ਭੱਜ ਗਿਆ ਉਹ। ਮੈਨੂੰ ਨਹੀਂ ਪਤਾ ਫਿਰ ਕੀ ਹੋਇਆ।
ਕੀ ਕੰਡੀਸ਼ਨ ਕੀ ਤੁਹਾਡੇ ਬੇਟੇ ਦੀ?
ਕੰਡੀਸ਼ਨ ਮੇਰੇ ਬੇਟੇ ਦੀ ਬਹੁਤ ਮਾੜੀ। ਗੱਡੀ ਉੱਤੋਂ ਦੀ ਲੰਘਾਈ ਹੈ, ਮੇਰੇ ਬੱਚੇ ਦੇ ਫਿਫੜੇ ਵੀ ਫਿਸ ਗਏ ਆ ਥੱਲੇ, ਪੱਟ ਵੀ ਟੁੱਟ ਗਿਆ, ਲੱਤਾਂ ਦੋਵੇਂ ਟੁੱਟ ਗਈਆਂ ਉਹਨਾਂ ਦੀਆਂ। ਮੈਨੂੰ ਇਨਸਾਫ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ।
ਡਾਕਟਰਾਂ ਦੇ ਵੱਲੋਂ ਕੀ ਹਾਲਾਤ ਦੱਸੇ?
ਡਾਕਟਰ ਕਹਿੰਦੇ ਵੀ ਹਲੇ ਇਹਨਾਂ ਦਾ ਇਲਾਜ 5-6 ਮਹੀਨੇ ਚੱਲ ਸਕਦਾ ਹੈ।
ਤੇ ਇਹ ਬਾਬਤ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਕੀਤੀ ਹੈ, ਸਾਰਾ ਲਿਖਾ ਕੇ ਆਈ ਮੈਂ।
ਕੀ
FIR ਦਰਜ ਕਰਾ ਕੇ ਆਈ, ਕੱਲ ਪਰਚਾ ਕਟਾ ਕੇ ਆਈ। ਉਹਨਾਂ ਕੁਛ ਨਹੀਂ ਕੀਤਾ ਮੇਰੇ ਦਾ।
ਹਾਲੇ ਤੱਕ ਪੁਲਿਸ ਨੇ ਕੁਝ
ਨਹੀਂ, ਕੁਛ ਨਹੀਂ ਕੀਤਾ।
ਕਿੱਥੇ ਕਰਵਾਈ ਹੈ?
ਤਰਨਤਾਰਨ ਸਿਟੀ ਥਾਣੇ।
ਤੇ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੇ ਕਿਹੜੀ ਜਗ੍ਹਾ ਤੇ ਜਾ ਰਹੇ ਸੀ?
ਅਸੀਂ ਗੁਰਕੇ ਖੂਹ ਤੇ ਰਹਿਣ ਵਾਲੇ ਹਾਂ। ਮੋੜੀ ਤੋਂ ਆ ਰਿਹਾ ਸੀ, ਉੱਥੋਂ ਬੱਚੀ ਨੂੰ ਛੱਡ ਘਰ ਜਾ ਰਿਹਾ ਸੀ ਆਪਣੇ।
ਕਾਹਦੇ ਚ ਸਵਾਰ ਸੀ?
ਬੁਲਟ ਤੇ।
ਬੁਲਟ ਤੇ ਸਵਾਰ?
ਹਾਂਜੀ, ਪੀਲਾ ਬੁਲਟ ਆ।
ਐਕਸੀਡੈਂਟ ਕਿਹਦੇ ਨਾਲ ਹੋਇਆ?
ਥਾਰ ਗੱਡੀ ਨਾਲ।
ਉਹ ਗੱਡੀ ਤੇਜ਼ ਸੀ ਜਾਂ ਕੀ?
ਬਹੁਤ ਜ਼ਿਆਦਾ ਤੇਜ਼ ਸੀ, 120 ਤੇ ਘੱਟ ਤੋਂ ਘੱਟ ਵੀ ਆ ਰਹੀ ਸੀ ਹੋਣੀ।
ਹਾਂ, ਬਹੁਤ ਇੰਨੀ ਤੇਜ਼ ਸੀ ਵੀ ਉਹਨੇ ਤੇ ਪਲਟੀਆਂ, ਆਪਣੀ ਮੂਵੀ ਵੇਖਿਓ ਜਿਹੜੀ ਵੀ ਉਹਦੀ ਬਣੀ ਹੋਈ ਹੈ।
ਕਿੰਨੀ ਕੁ ਉਮਰ ਹੈਗੀ ਤੁਹਾਡੇ ਬੇਟੇ ਦੀ?
ਮੇਰੇ ਬੇਟੇ ਦੀ 43 ਸਾਲ ਉਮਰ ਹੈ।
ਤੇ ਕਿੰਨੇ ਬੱਚੇ ਕੀ ਕੀ ਕੰਮ ਕਾਰ ਕੰਮ ਕਾਰ ਕੀ ਕਰਦੇ ਸੀ?
ਬੱਚੇ ਚਾਰ ਹੈ ਮੇਰੇ ਬੱਚੇ ਦੇ। ਪ੍ਰਾਪਰਟੀ ਡੀਲਰ ਦਾ ਕੰਮ ਕਰਦਾ, ਹੁਣ ਹੀ ਥੋੜਾ ਚਿਰ ਹੀ ਹੋ ਗਿਆ ਕਰਨ ਵਾਲਾ, ਕਿਸੇ ਨਾਲ ਲੱਗਾ ਆ। 15-16 ਹਜ਼ਾਰ ਰੁਪਏ ਤਨਖਾਹ ਲੈਂਦਾ। ਮੈਂ ਗਰੀਬਣੀ, ਮੈਂ ਇਲਾਜ ਨਹੀਂ ਕਰਾ ਸਕਦੀ ਆਪਣੇ। ਮੈਂ ਚੁੱਕ ਕੇ ਪੈਸਾ ਇਲਾਜ ਕਰਾਇਆ ਏ। ਮੇਰੇ ਕੋਲ ਹੁਣ ਕੁਛ ਨਹੀਂ ਹੈਗਾ ਮੇਰੇ ਕੋਲ ਹੁਣ, ਮੈਂ ਕਿੱਥੋਂ ਇਲਾਜ ਕਰਾਉਂਗੀ?
ਕਿਹੜੇ ਹਸਪੀਟਲ ਦੇ ਵਿੱਚ ਆਏ ਹੋ? ਕਿਹੜੇ ਹਸਪੀਟਲ 'ਚ ਆਏ ਹੋ?
ਮੈਂ ਅਮਨਦੀਪ ਹਸਪੀਟਲ ਆਈ ਹਾਂ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੈਂ ਮੰਗ ਇਹੀ ਕਰਦੀ, ਮੇਰੇ ਬੱਚੇ ਦਾ ਇਲਾਜ ਕਰਾਇਆ ਜਾਏ, ਮੈਨੂੰ ਇਨਸਾਫ ਚਾਹੀਦੀ ਹੈ।
ਠੀਕ। ਮੈਡਮ ਜੀ, ਕੀ ਨਾਂ ਜੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਅੰਮ੍ਰਿਤਸਰ ਤੋਂ ਰਹਿਣ ਵਾਲੀ ਹਾਂ। ਮੇਰਾ ਨਾਮ ਗੁਰਪ੍ਰੀਤ ਕੌਰ ਕੰਡਾ ਵਾ ਔਰ ਮੈਂ ਆਮ ਆਦਮੀ ਪਾਰਟੀ ਦੀ ਵਾਈਸ ਪ੍ਰੈਜ਼ੀਡੈਂਟ ਹਾਂ।
ਕੀ ਗੱਲ ਕੀ ਹੋਈ ਇੱਥੇ?
ਗੱਲ ਇੱਦਾਂ ਵੀਰ ਜੀ ਹੋਈ ਹੈ ਕਿ ਮੇਰਾ ਭਰਾ ਜਿਹੜਾ ਕਿ ਤਰਨਤਾਰਨ ਰਹਿੰਦਾ ਵਾ ਔਰ ਉਹ ਆਪਣੀ ਕੁੜੀ ਨੂੰ ਹਮੇਸ਼ਾ ਛੱਡਣ ਆਉਂਦਾ ਸੀ ਬੱਸ ਸਟੈਂਡ ਤਰਨਤਾਰਨ, ਉਹ ਛੱਡ ਕੇ ਵਾਪਸ ਜਾਂਦਾ ਪਿਆ ਸੀ। ਇਹ 7 ਤਰੀਕ ਦੀ ਗੱਲ ਆ, ਬੁੱਧਵਾਰ ਸਵੇਰ ਦਾ ਟਾਈਮ ਸੀਗਾ, 7:45 ਵਜੇ ਦੇ ਕਰੀਬ। ਔਰ ਜਦੋਂ ਛੱਡ ਕੇ ਵਾਪਸ ਆਉਂਦਾ ਪਿਆ ਸੀ, ਅਜੇ ਘਰ ਦਾ ਮੋੜ ਉਹਨੇ ਮੁੜਨਾ ਹੀ ਸੀ, ਉਹਨੇ ਵੇਖਿਆ ਕਿ ਇੱਕ ਥਾਰ ਬੜੀ ਸਪੀਡ ਤੇ ਆਉਂਦੀ ਪਈ ਹੈ ਔਰ 2 ਮਿੰਟ ਲਈ ਉਹ ਰੁਕ ਗਿਆ, ਪਰ ਫਿਰ ਵੀ ਥਾਰ ਮਤਲਬ ਇੰਨੀ ਅਨਕੰਟਰੋਲ ਸੀਗੀ ਸਪੀਡ ਦੇ ਵਿੱਚ ਕਿ ਉਹਨੇ ਫਿਰ ਵੀ ਉਹਦੀ ਮਤਲਬ ਬੁਲਟ ਦੀ ਟੈਂਕੀ ਦੇ ਨਾਲ ਟੱਚ ਹੋਈ, ਬਹੁਤ ਜ਼ੋਰ ਦੀ ਉਹਨੂੰ ਮਾਰਿਆ ਔਰ ਉਹਨੂੰ ਘਸੀੜਦੀ ਲੈ ਗਈ ਆ। ਫਿਰ ਥਾਰ ਦੇ ਥੱਲੇ ਵੀ ਉਹ ਆਇਆ, ਜਿੱਦਾਂ ਕਿ ਵੀਡੀਓ ਦੇ ਵਿੱਚ ਵੀ ਅਸੀਂ ਵੇਖਿਆ ਵਾ। ਮਤਲਬ ਕਿ ਉਹਦਾ ਇੰਨਾ ਕੁ ਬੁਰਾ ਹਾਲ ਕਰਤਾ ਕਿ ਉਹਦੀਆਂ ਲੱਤਾਂ ਦੋਨੋਂ ਟੁੱਟ ਚੁੱਕੀਆਂ ਨੇ, ਇੱਕ ਲੱਤ ਉਹਦੀ 14 ਜਗ੍ਹਾ ਤੋਂ ਫ੍ਰੈਕਚਰ ਹੈ ਔਰ ਕੰਮਕਾਰ ਉਹਦਾ ਵੈਸੇ ਵੀ ਬਿਲਕੁਲ ਹੈ ਹੀ ਨਹੀਂ ਆ। ਬੱਚੇ ਨੇ ਉਹਦੇ ਚਾਰ। ਤੇ ਜਿਹੜਾ ਥਾਰ ਵਾਲਾ ਸੀਗਾ, ਉਹ ਮੌਕੇ ਤੇ ਮਤਲਬ ਭੱਜਣ ਦੀ ਕੋਸ਼ਿਸ਼ ਉਹਨੇ ਕੀਤੀ ਹੈ, ਕੀਤੀ ਤੇ ਕਰਕੇ ਭੱਜ ਹੀ ਗਿਆ, ਬਟ ਲਾਗੇ ਜਿਹੜੇ ਹੈਗੇ ਸੀ ਦੋ ਚਾਰ ਜਾਣੇ, ਉਹਨਾਂ ਨੇ ਫਟਾਫਟ ਫੜਿਆ ਆ ਕੇ ਔਰ ਮੁੰਡੇ ਨੂੰ ਹਸਪੀਟਲ ਪਹੁੰਚਾਇਆ, ਸਿਵਲ ਹਸਪੀਟਲ ਤਰਨਤਾਰਨ, ਜਿੱਥੇ ਕਿ ਉਹਨਾਂ ਨੇ ਸਾਨੂੰ ਰੈਫਰ ਕੀਤਾ ਗੁਰੂ ਰਾਮਦਾਸ ਹਸਪੀਟਲ, ਪਰ ਉੱਥੇ ਵੀ ਉਹਦਾ ਇਲਾਜ ਜਿਹੜਾ ਵਾ ਸੰਭਵ ਨਹੀਂ ਹੋ ਪਾਇਆ ਔਰ ਫਿਰ ਸਾਨੂੰ ਇੱਥੇ ਅਮਨਦੀਪ ਹਸਪੀਟਲ ਲੈ ਕੇ ਆਉਣਾ ਪਿਆ।
ਜਦੋਂ ਐਕਸੀਡੈਂਟ ਹੋਇਆ ਸੀ ਤੇ ਜਦੋਂ ਥਾਰ ਨਾਲ ਐਕਸੀਡੈਂਟ ਹੋਇਆ, ਐਕਸੀਡੈਂਟ ਹੋਣ ਤੋਂ ਬਾਅਦ ਥਾਰ ਗੱਡੀ ਫਿਰ ਦੁਬਾਰਾ ਉਹਦੇ ਉੱਤੇ ਚੜ੍ਹ ਗਈ?
ਜਦੋਂ ਐਕਸੀਡੈਂਟ ਬਾਈ ਹੋਇਆ ਨਾ, ਉਸ ਟਾਈਮ ਤੇ ਪਹਿਲਾਂ ਤੇ ਉਹ ਥੱਲੇ ਗੱਡੀ ਤੇ ਆ ਗਿਆ ਸੀ, ਉਹਨੇ ਬ੍ਰੇਕ ਨਹੀਂ ਲਗਾਈ, ਜਿੱਦਾਂ ਕਿ ਤੁਸੀਂ ਵੀਡੀਓ ਵਿੱਚ ਵੀ ਵੇਖ ਸਕਦੇ ਜੇ। ਉਹ ਤੋਂ ਜਦੋਂ ਅੱਗੇ ਉਹਦੀ ਦੂਜੀ ਪਲਟੀ ਪਈ ਆ, ਫਿਰ ਇਹਨੇ ਬ੍ਰੇਕ ਲਗਾਈ ਆ। ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ, ਉਹਦੀ ਖੁਦ ਦੀ ਟੈਂਕੀ ਜਿਹੜੀ ਆ ਮੇਰੇ ਖਿਆਲ ਲੀਕੇਜ ਹੋਣੀ ਸ਼ੁਰੂ ਹੋ ਗਈ, ਥਾਰ ਉਹਦੀ ਸਟਾਰਟ ਨਹੀਂ ਹੋਈ। ਥਾਰ ਦਾ ਵੀ ਤੁਸੀਂ ਹਾਲ ਵੇਖ ਸਕਦੇ ਹੋ ਕਿ ਕਿੰਨੀ ਜ਼ੋਰ ਦੀ ਵੱਜੀ ਹੈ ਔਰ ਮਤਲਬ ਚੱਲ ਭੱਜਣ ਦੀ ਤਾਂ ਉਹਨੇ ਪੂਰੀ ਕੋਸ਼ਿਸ਼ ਕੀਤੀ ਹੈ।
ਡਾਕਟਰਾਂ ਦੇ ਵੱਲੋਂ ਕੀ ਕੰਡੀਸ਼ਨ ਦੱਸੀ ਗਈ ਹੈ?
ਡਾਕਟਰਾਂ ਵੱਲੋਂ ਤੇ ਦੇਖੋ ਉਹਦਾ ਨੀਚੇ ਵਾਲਾ ਧੜ ਤੇ ਬਿਲਕੁਲ ਡੈਮੇਜ ਹੈ ਇਸ ਟਾਈਮ, ਬਿਲਕੁਲ ਵੀ ਕੋਈ ਵੀ ਮਤਲਬ ਇੰਪਰੂਵਮੈਂਟ ਨਹੀਂ ਹੋਈ ਹਜੇ ਤੱਕ। ਔਰ 7 ਤਰੀਕ ਤੋਂ ਲੈ ਕੇ ਅੱਜ 11 ਤਰੀਕ ਹੋ ਚੁੱਕੀ ਹੈ ਤੇ ਕੁਝ ਵੀ ਇਲਾਜ ਨਹੀਂ ਹੋਇਆ ਅਜੇ ਤੱਕ ਤੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਵਿੱਚ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ। ਅਸੀਂ ਕੰਪਲੇਂਟ ਦਿੱਤੀ ਨੂੰ ਅੱਜ 3 ਤੋਂ 4 ਦਿਨ ਹੋ ਗਏ ਆ। ਪਹਿਲਾਂ ਤਾਂ ਉਹ ਕਹਿੰਦੇ ਸੀ ਕੰਪਰੋਮਾਈਜ਼ ਕਰਨਾ, ਪਰ ਉਹਨਾਂ ਨੇ ਕੋਈ ਸਾਡੇ ਨਾਲ ਕੰਪਰੋਮਾਈਜ਼ ਨਹੀਂ ਕੀਤਾ, ਬਸ ਦਿਨ ਟਪਾਉਂਦੇ ਪਏ ਆ, ਹੋਰ ਕੁਝ ਨਹੀਂ। ਔਰ ਕੰਪਲੇਂਟ ਦਿੱਤੀ ਨੂੰ ਅੱਜ 3 ਤੋਂ 4 ਦਿਨ ਹੋ ਗਏ ਆ, ਕੋਈ FIR ਇਹਨਾਂ ਨੇ ਕੋਈ ਪਰਚਾ ਨਹੀਂ ਕੀਤਾ, ਕੋਈ ਮੁੰਡਾ ਨਹੀਂ ਫੜ ਕੇ ਲਿਆਂਦਾ, ਕੁਝ ਨਹੀਂ ਕੀਤਾ ਇਹਨਾਂ ਨੇ।
ਸਰ, ਤੁਸੀਂ ਮੌਜੂਦਾ ਸਰਕਾਰ ਦੇ ਵਿੱਚ ਹੋ, ਅਗਰ ਤੁਹਾਡੀ ਸੁਣਵਾਈ ਨਹੀਂ ਹੋਈ ਤੇ ਆਮ ਲੋਕਾਂ ਦੀ ਕਿੱਦਾਂ?
ਮੌਜੂਦਾ ਸਰਕਾਰ ਦੇ ਵਿੱਚ ਮੇਰੀ ਸੁਣਵਾਈ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਕਈ ਸਾਡੇ ਇਦਾਂ ਦੇ ਵੀ ਮੈਂਬਰ ਹੈਗੇ ਨੇ ਜਿਹੜੇ ਤਰਨਤਾਰਨ ਤੋਂ ਨੇ, ਜਿਹੜੇ ਕਿ ਓਪੋਜ਼ਿਟ ਪਾਰਟੀ ਜਿਹਨੇ ਕਿ ਐਕਸੀਡੈਂਟ ਕੀਤਾ ਵਾ, ਉਹਨਾਂ ਦੇ ਫੇਵਰ ਵਿੱਚ ਆ, ਉਹਨਾਂ ਦੀ ਸਪੋਰਟ ਕਰਦੇ ਪਏ ਆ ਔਰ ਉਹ ਚਾਹੁੰਦੇ ਆ ਕਿ ਇਹਨਾਂ ਦਾ ਰਾਜੀਨਾਮਾ ਹੋ ਜੇ ਤਾਂ ਕਿ ਚਾਰ ਪੈਸੇ ਅਸੀਂ ਵੀ ਕਮਾਉਣ ਵਾਲੇ ਬਣੀਏ। ਮੈਂ ਸਿੱਧੀਆਂ ਗੱਲਾਂ ਕਰਦੀ ਹੁੰਦੀ ਸਰ। ਵੇਖੋ, ਜਿਹੜੀ ਇਮਾਨਦਾਰੀ ਆ ਉਹ ਇੱਕ ਅਲੱਗ ਚੀਜ਼ ਹੈ, ਬੇਈਮਾਨੀ ਅਲੱਗ ਚੀਜ਼ ਹੈ। ਅਸੀਂ ਇਮਾਨਦਾਰੀ ਨਾਲ ਚੱਲਦੇ ਆ। ਮੇਰੇ ਮਾਪਿਓ ਹੈ, ਇਹ ਆਪਣੀ ਇਮਾਨਦਾਰੀ ਦੀ ਰੋਟੀ ਕਮਾਉਂਦੇ ਆ। ਇਹਨਾਂ ਨੇ 6 ਤੋਂ 7 ਲੱਖ ਰੁਪਇਆ ਫੜਿਆ ਵਾ ਕਿਸੇ ਕੋਲੋਂ, ਉਹ ਇਲਾਜ ਤੇ ਲਾ ਚੁੱਕੇ ਆ, ਠੀਕ ਹੈ, ਪਰ ਹੁਣ ਇਹਨਾਂ ਕੋਲ ਇੰਨੀ ਐਵਰੇਜ ਨਹੀਂ ਹੈਗੀ ਕਿ ਅੱਗੇ ਇਲਾਜ ਕਰਾ ਸਕਣ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ, ਕੀ ਕਾਰਵਾਈ ਚਾਹੁੰਦੇ?
ਮੰਗ ਦੇਖੋ ਇਹੋ ਕਰਦੇ ਆ ਕਿ ਉਹਦੇ ਭਰਾ ਮੇਰੇ ਦੇ ਚਾਰ ਬੱਚੇ ਨੇ, ਦੋ ਗੁੜੀਆਂ ਨੇ ਤੇ ਦੋ ਬੱਚੇ ਨੇ, ਮੁੰਡੇ ਨੇ, ਠੀਕ ਹੈ। ਕੰਮਕਾਰ ਉਹਦਾ ਖੁਦ ਦਾ ਸੀਗਾ, ਫਾਦਰ ਸਾਹਿਬ ਮੇਰੇ ਬਜ਼ੁਰਗ ਨੇ, ਕਮਾਈ ਅੱਗੇ ਦਾ ਕੋਈ ਸਾਧਨ ਨਹੀਂ ਹੈਗਾ ਤੇ ਮੰਗ ਇਹੋ ਕਰਦੇ ਆ ਕਿ ਇਨਸਾਫ ਮਿਲੇ ਸਾਨੂੰ।